ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ POSU-NAMA। ਅੱਜ ਇਸ ਐਪੀਸੋਡ ਵਿੱਚ ਗੱਲ ਕਰਾਂਗੇ ਪੰਜਾਬੀ ਦੇ ਮਸ਼ਹੂਰ ਗੀਤਕਾਰ ਤੇ ਮਸ਼ਹੂਰ ਗਾਇਕ ਜਨਾਬ ਹਾਕਮ ਬਖਤੜੀ ਵਾਲੇ ਜੀ ਦੀ ਜ਼ਿੰਦਗੀ ਨੂੰ ਲੈ ਕੇ। ਆਖਰ ਉਸਨੇ ਘਰ ਕਿਉਂ ਛੱਡਿਆ ਤੇ ਘਰ ਛੱਡਣ ਤੋਂ ਬਾਅਦ ਕਿੱਥੇ ਪਹੁੰਚ ਗਿਆ? ਹਾਕਮ ਬਖਤੜੀ ਵਾਲੇ ਦੀ ਜ਼ਿੰਦਗੀ ਦੇ ਨਾਲ ਅੱਜ ਰਿਲੇਟਡ ਗੱਲਾਂ ਬਾਤਾਂ ਬਹੁਤ ਸਾਰੀਆਂ ਮੈਂ ਆਪ ਨਾਲ ਸ਼ੇਅਰ ਕਰਨ ਜਾ ਰਿਹਾ। ਔਰ ਦੋਸਤੋ, ਇਸ ਐਪੀਸੋਡ ਨੂੰ ਵਾਕਈ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ, ਕਿਉਂਕਿ ਜ਼ਿੰਦਗੀ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਇਨਸਾਨ ਕਈ ਵਾਰ ਅਜਿਹੇ ਫੈਸਲੇ ਲੈਂਦਾ ਹੈ ਜਿਨ੍ਹਾਂ ਫੈਸਲਿਆਂ ਦੇ ਨਾਲ ਜਾਂ ਤਾਂ ਫਿਰ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤੇ ਜਾਂ ਫਿਰ ਆਬਾਦ ਹੋ ਜਾਂਦੀ ਹੈ। ਹਾਕਮ ਬਖਤੜੀਵਾਲਾ ਸੰਗਰੂਰ ਜ਼ਿਲ੍ਹੇ ਦੇ ਪਿੰਡ ਬਖਤੜੀ ਦੇ ਵਿੱਚ ਜਨਮਿਆ। ਇਹਨਾਂ ਦੇ ਪਿਤਾ ਜੀ ਸਰਦਾਰ ਟਿੱਕਾ ਸਿੰਘ ਜੀ ਤੇ ਮਾਤਾ ਲੀਲਾਵੰਤੀ ਜੀ। ਇਹਨਾਂ ਦੇ ਮਾਤਾ ਜੀ ਗਰੀਬੀ ਪਰਿਵਾਰ ਵਿੱਚ ਜ਼ਿਆਦਾ ਹੋਣ ਕਰਕੇ ਹਾਕਮ ਬਖਤੜੀ ਜੀ ਪਰੇਸ਼ਾਨ ਰਹਿੰਦੇ ਸੀ, ਕਿਉਂਕਿ ਉਹਨਾਂ ਦਾ ਸੁਪਨਾ ਬਹੁਤ ਵੱਡਾ ਸੀ, ਲੇਕਿਨ ਉਸ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਹਾਕਮ ਬਖਤੜੀ ਜੀ ਨੂੰ ਕੁਝ ਵੀ ਨਜ਼ਰ ਨਹੀਂ ਸੀ ਆਉਂਦਾ। ਉਹ ਕਹਿੰਦੇ ਆ ਕਿ ਜਦੋਂ ਅਕਾਲ ਪੁਰਖ ਦੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ, ਤਾਂ ਫਿਰ ਉਹ ਸੁਪਨਿਆਂ ਨੂੰ ਭਾਗ ਲਾਉਂਦਾ ਹੈ ਔਰ ਸੁਪਨੇ ਸਾਕਾਰ ਹੁੰਦੇ ਨੇ। ਹਾਕਮ ਬਖਤੜੀਵਾਲਾ ਤੇ ਉਹਨਾਂ ਦੇ ਸਾਥੀ ਕਲਾਕਾਰਾ ਬੀਬਾ ਦਲਜੀਤ ਕੌਰ ਜੀ, ਜਿਨ੍ਹਾਂ ਦੇ ਅਖਾੜਿਆਂ ਨੂੰ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬਹੁਤ ਮੁਹੱਬਤ ਤੇ ਬੜਾ ਸਤਿਕਾਰ ਦਿੱਤਾ ਹੈ ਔਰ ਅੱਜ ਵੀ ਦੇ ਰਹੇ ਹੋ। ਉਹਨਾਂ ਦੇ ਗੀਤ ਜੋ ਬਖਤੜੀ ਵਾਲੇ ਜੀ ਨੇ ਲਿਖੇ ਸੀ, ਮਕਬੂਲ ਆਵਾਜ਼ਾਂ ਨੇ ਉਹਨਾਂ ਨੂੰ, ਉਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਗਾਇਆ। ਦੋਸਤੋ, ਘਰ ਦੇ ਵਿੱਚ ਗਰੀਬੀ ਹੋਣ ਕਰਕੇ, ਕਿਉਂਕਿ ਮਾਤਾ ਪਿਤਾ ਚਾਹੁੰਦੇ ਸੀ ਕਿ ਮੈਂ ਆਪਣੇ ਬੇਟੇ ਨੂੰ ਚੰਗਾ ਐਟਮੋਸਫੀਅਰ ਦੇਵਾਂ, ਚੰਗਾ ਵਾਤਾਵਰਣ ਦੇਵਾਂ, ਪਰ ਜਦੋਂ ਘਰ ਦੇ ਵਿੱਚ ਗਰੀਬੀ ਹੋਵੇ ਨਾ, ਤਾਂ ਕਿਸੇ ਦੀ ਵਾਹ ਪੇਸ਼ ਨਹੀਂ ਜਾਂਦੀ। ਪਰ ਕੀ ਪਤਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਗਰੀਬੀ ਦੇ ਢੇਰ ਦੇ ਵਿੱਚ ਪੈਦਾ ਹੋਇਆ ਇੱਕ ਸ਼ਖਸ ਆਉਣ ਵਾਲੇ ਸਮੇਂ ਦੇ ਵਿੱਚ ਹੀਰਾ ਬਣ ਕੇ ਨਿਕਲੇਗਾ, ਔਰ ਹੋਇਆ ਵੀ ਉਸੇ ਤਰ੍ਹਾਂ। ਹਾਕਮ ਬਖਤੜੀਵਾਲਾ ਦੁਨੀਆ ਦੇ ਕੋਨੇ-ਕੋਨੇ ਤੇ ਨਾਮ ਇਹ ਲੋਕ ਜਾਣਨ ਲੱਗ ਪਏ। ਬਖਤੜੀ ਪਿੰਡ ਦੇ ਵਿੱਚ ਪੈਦਾ ਹੋ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੀ ਗਾਇਕੀ ਤੇ ਆਪਣੀ ਗੀਤਕਾਰੀ ਦਾ ਪਰਚਮ ਲਹਿਰਾਇਆ। ਦੋਸਤੋ, ਜਦੋਂ ਘਰ ਦੇ ਵਿੱਚ ਸੁਪਨੇ ਉਸ ਲੈਵਲ ਦੇ ਨਹੀਂ ਸੀ ਪੂਰੇ ਹੋ ਰਹੇ, ਤਾਂ ਹਾਕਮ ਬਖਤੜੀ ਵਾਲੇ ਜੀ ਨੇ ਇੱਕ ਜ਼ਿੰਦਗੀ 'ਚ ਫੈਸਲਾ ਲਿੱਤਾ ਹੈ, ਇਜਾਜ਼ਤ ਲਿੱਤੀ ਆਪਣੀ ਮਾਤਾ ਜੀ ਤੋਂ ਕਿ ਮਾਤਾ ਜੀ, ਮੇਰੇ ਸੁਪਨੇ ਬਹੁਤ ਵੱਡੇ ਨੇ, ਮੈਂ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਘਰ ਛੱਡ ਰਿਹਾ ਹਾਂ।
ਮੈਂ ਹੁਣ ਉਸੇ ਦਿਨ ਹੀ ਘਰ ਵਾਪਸ ਆਵਾਂਗਾ ਜਿਸ ਦਿਨ ਮੈਂ ਕੁਝ ਬਣ ਕੇ ਆ, ਮੈਂ ਕਲਾਕਾਰ ਬਣ ਗਿਆ, ਉਸੇ ਦਿਨ ਹੀ ਵਾਪਸ ਆਵਾਂਗਾ। ਆਸ਼ੀਰਵਾਦ ਲੈ ਕੇ ਹਾਕਮ ਬਖਤੜੀਵਾਲਾ ਲੁਧਿਆਣੇ ਗਾਇਕਾਂ ਦੀ ਮੰਡੀ ਵਿੱਚ ਪਹੁੰਚ ਗਿਆ ਔਰ ਉੱਥੇ ਜਾ ਕੇ ਉਹਨਾਂ ਨੇ ਸਜਬ ਰਾਏਕੋਟੀ ਜੀ ਦੀ ਉਸਤਾਦੀ ਦੇ ਵਿੱਚ ਆਪਣੀ ਗਾਇਕੀ ਨੂੰ ਨਿਖਾਰਨ ਵਾਸਤੇ ਉਸਤਾਦ ਧਾਰ ਲਿਆ। ਗਾਉਣ ਦੇ ਨਾਲ ਨਾਲ ਹਾਕਮ ਬਖਤੜੀ ਜੀ ਨੂੰ ਵੀ ਲਿਖਣ ਦਾ ਬਹੁਤ ਸ਼ੌਕ ਸੀ। ਬੜੇ ਅੱਛੇ ਅੱਛੇ ਕਲਾਕਾਰਾਂ ਨੇ ਉਹਨਾਂ ਦੇ ਲਿਖੇ ਹੋਏ ਗੀਤ ਗਾਏ ਨੇ। ਲੇਕਿਨ ਕਾਫੀ ਸਟਰਗਲ ਤੋਂ ਬਾਅਦ ਹਾਕਮ ਬਖਤੜੀ ਜੀ ਦੇ ਨਾਲ ਮੁਲਾਕਾਤ ਬੀਬੀ ਦਲਜੀਤ ਕੌਰ ਜੀ ਦੀ ਹੋਈ, ਜਿਹੜੀ ਆਪਣੇ ਆਪ ਵਿੱਚ ਇੱਕ ਇਨਸਾਈਕਲੋਪੀਡੀਆ ਹੈ। ਬਹੁਤ ਖੂਬਸੂਰਤ ਆਵਾਜ਼ ਹੈ, ਬਾਕਮਾਲ ਗੀਤ ਗਾਏ ਨੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਭਰਪੂਰ ਸਾਥ ਦੇ ਰਹੇ ਨੇ ਹਾਕਮ ਬਖਤੜੀ ਜੀ ਵਾਲਾ। ਕਹਿੰਦੇ ਆ ਕਿ ਜਦੋਂ ਇਹਨਾਂ ਦੇ ਪਿੰਡਾਂ ਵਿੱਚ ਵਿਆਹਾਂ ਮੇਲਿਆਂ ਦੇ ਉੱਪਰ ਕਿਸੇ ਖੁਸ਼ੀ ਦੇ ਮੌਕੇ ਤੇ ਅਖਾੜੇ ਲੱਗਦੇ ਨੇ ਤਾਂ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ। ਹਾਕਮ ਬਖਤੜੀ ਵਾਲੇ ਜੀ ਦਾ ਇੱਕ ਅਲੱਗ ਤਰ੍ਹਾਂ ਦਾ ਸਟੇਜ ਦੇ ਉੱਪਰ ਸਟਾਈਲ ਹੈ। ਖੂਬਸੂਰਤ ਦਸਤਾਰ, ਪੰਜਾਬੀ ਪਿਓਰ, ਔਰ ਦਸਤਾਰ ਦੇ ਉੱਪਰ ਉਹਨਾਂ ਨੇ ਇੱਕ ਰੰਗ ਬਰੰਗੀ ਪੱਟੀ ਬੰਨ੍ਹ ਲਈ ਜਾਂਦੀ ਹੈ ਔਰ ਤੁਰਲਾ ਛੱਡਿਆ ਹੁੰਦਾ ਹੈ, ਤੂੰਬੀ ਹੱਥ 'ਚ ਹੁੰਦੀ ਹੈ, ਚਾਦਰਾ ਕੁੜਤਾ ਬਾ ਕਮਾਲ। ਇਸੇ ਤਰ੍ਹਾਂ ਉਹਨਾਂ ਦੇ ਕੋ ਸਿੰਗਰ ਬੀਬਾ ਦਲਜੀਤ ਕੌਰ ਜੀ, ਉਹਨਾਂ ਦਾ ਵੀ ਪੰਜਾਬੀ ਪਹਿਰਾਵਾ, ਖੂਬਸੂਰਤ ਗਾਇਕੀ। ਔਰ ਮੈਂ ਦੁਆ ਕਰਦਾ ਅਕਾਲ ਪੁਰਖ ਦੇ ਚਰਨਾਂ 'ਚ ਕਿ ਇਹ ਜੋੜੀ ਹਮੇਸ਼ਾ ਸਲਾਮਤ ਰਹੇ, ਇਸੇ ਤਰ੍ਹਾਂ ਹੀ ਲੋਕਾਂ ਦਾ, ਦੁਨੀਆ ਦਾ ਮਨੋਰੰਜਨ ਕਰਦੀ ਰਹੇ। ਦੋਸਤੋ, ਹਾਕਮ ਬਖਤੜੀ ਜੀ ਵਾਲੇ ਦੀ ਜੇ ਲਿਖਤ ਦੀ ਗੱਲ ਕਰੀਏ ਤਾਂ ਉਹਨਾਂ ਨੇ ਹਰ ਤਰ੍ਹਾਂ ਦੇ ਗੀਤ ਲਿਖੇ ਨੇ। ਡਰਾਈਵਰਾਂ ਦੇ ਸੱਭਿਆਚਾਰਕ ਨੂੰ ਵੀ ਉਹਨਾਂ ਨੇ ਲਾਇਆ, ਰਿਸ਼ਤਿਆਂ ਨੂੰ ਵੀ ਬਰਕਰਾਰ ਰੱਖਿਆ ਔਰ ਖਾਸ ਕਰਕੇ ਜਦੋਂ ਦਾ ਟਰੱਕ ਲੈ ਲਿਆ, ਇਹ ਜਦੋਂ ਨਰੂਲਾ ਸਾਹਿਬ ਦੇ ਸੰਗੀਤ ਦੇ ਵਿੱਚ ਇਹ ਟੇਪ ਆਈ ਤੇ ਧੰਨ ਧੰਨ ਕਰਵਾ ਦਿੱਤੀ ਇਸ ਟੇਪ ਨੇ। ਇਸ ਟੇਪ ਦਾ ਇੱਕ ਇੱਕ ਗੀਤ ਬੜਾ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਲੋਕਾਂ ਨੇ ਸੁਣਿਆ। ਹਾਕਮ ਬਖਤੜੀ ਵਾਲਾ ਇੱਕ ਉਹ ਗੀਤਕਾਰ ਜਿਹਦੇ ਗੀਤਾਂ ਨੂੰ ਸਰਦੂਲ ਸਿਕੰਦਰ, ਚਾਂਦੀ ਰਾਮ, ਦੀਦਾਰ ਸੰਧੂ, ਨਰਿੰਦਰ ਬੀਬਾ, ਜਗਮੋਹਨ ਕੌਰ ਔਰ ਪਰਮਿੰਦਰ ਸੰਧੂ, ਕੁਲਦੀਪ ਮਾਣਕ, ਕੁਲਦੀਪ ਪਾਰਸ ਤੇ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਇਹਨਾਂ ਦੇ ਗੀਤਾਂ ਨੂੰ ਗਾਇਆ। ਔਰ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਜਦੋਂ ਇਹਨਾਂ ਦੇ ਗੀਤ ਲਿਖੇ ਨੂੰ ਕਲਾਕਾਰਾਂ ਨੇ ਗਾਇਆ ਤੇ ਹੌਲੀ ਹੌਲੀ ਇਸ ਹਾਕਮ ਬਖਤੜੀ ਵਾਲੇ ਜੀ ਦਾ ਨਾਮ ਲੋਕਾਂ 'ਚ ਆਉਣ ਲੱਗ ਪਿਆ। ਖਾਸ ਕਰਕੇ ਕਰਤਾਰ ਰਮਲਾ ਜੀ ਨੇ ਜਦੋਂ ਇਹਨਾਂ ਦੇ ਗੀਤ ਨੂੰ ਆਵਾਜ਼ ਦਿੱਤੀ। ਅੱਜ ਹਾਕਮ ਬਖਤੜੀਵਾਲਾ ਤੇ ਬੀਬਾ ਦਲਜੀਤ ਕੌਰ ਜੀ ਦਾ ਨਾਮ ਬੜੇ ਪਿਆਰ ਤੇ ਸਤਿਕਾਰ ਨਾਲ ਲਿਆ ਜਾਂਦਾ ਹੈ। ਲੁਧਿਆਣੇ ਦੇ ਵਿੱਚ ਆ ਕੇ ਇਹਨਾਂ ਨੇ ਬਹੁਤ ਸਟਰਗਲ ਕੀਤਾ ਹੈ, ਲੇਕਿਨ ਅੱਜ ਉਹਨਾਂ ਨੂੰ ਸਟਰਗਲ ਦਾ ਫਲ ਮਿਲਿਆ। ਪਰਿਵਾਰ ਬਹੁਤ ਅੱਛਾ ਮਿਲਿਆ ਹੈ, ਬੱਚੇ ਖੁਸ਼ ਨੇ, ਆਪ ਖੁਸ਼ ਹੈ। ਸੋ ਹਾਕਮ ਬਖਤੜੀਵਾਲਾ ਜੀ ਤੇ ਬੀਬੀ ਦਲਜੀਤ ਕੌਰ ਜੀ, ਤੁਸੀਂ ਲੱਖਾਂ ਸਾਲ ਲੋਕਾਂ ਦਾ ਮਨੋਰੰਜਨ ਕਰਦੇ ਰਹੋ ਆਪਣੀ ਆਵਾਜ਼ ਦੇ ਨਾਲ, ਆਪਣੀ ਤੂੰਬੀ ਦੇ ਨਾਲ। ਔਰ ਕਈ ਜਗ੍ਹਾ ਇਹਨਾਂ ਨੂੰ ਬੜੇ ਸਨਮਾਨ ਮਿਲੇ ਨੇ, ਬੜੇ ਸਤਿਕਾਰ ਮਿਲੇ ਨੇ। ਚਾਂਦੀ ਦੀ ਤੂੰਬੀ ਤੱਕ ਦਾ ਸਨਮਾਨ ਜਿਹੜਾ ਹੈ ਉਹ ਦਿੱਤਾ ਗਿਆ ਹੈ। ਸੋ ਹਾਕਮ ਜੀ, ਤੁਸੀਂ ਹਮੇਸ਼ਾ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆਏ ਹੋ, ਕਰਦੇ ਰਹੋਗੇ। ਸੋ POSU-NAMA ਚੈਨਲ ਵੱਲੋਂ ਆਪ ਜੀ ਨੂੰ ਦਿਲੋਂ ਇਹੀ ਦੁਆ ਆ ਕਿ ਤੁਸੀਂ ਹਮੇਸ਼ਾ ਤਰੱਕੀਆਂ ਮਾਣੋ, ਚੜ੍ਹਦੀ ਕਲਾ 'ਚ ਰਹੋ। ਇੰਨਾ ਕੁ ਇਤਿਹਾਸ ਦੱਸਦਿਆਂ ਜੇ ਕੋਈ ਗਲਤੀ ਹੋਈ ਹੈ ਤੇ ਉਹਦੇ ਲਈ ਖਿਮਾ ਦੇ ਜਾਚਕ ਹਾਂ।